ਫੇਮ ਕਮਲ ਹੀਰ।
ਹਾਂਜੀ, ਸਤਿ ਸ੍ਰੀ ਅਕਾਲ ਜੀ, welcome back to my YouTube channel ਜਿਹਦਾ ਨਾਮ ਹੈ Deep Riat। ਤੇ ਅੱਜ ਕਾਫੀ ਟਾਈਮ ਬਾਅਦ ਫੇਰ ਵਲੌਗ ਬਣਾਉਣ ਲੱਗੇ ਆ ਤੇ ਅੱਜ ਆਪਾਂ ਚੱਲੇ ਹਾਂ ਜੀਐਨਈ। ਆ ਰਹੇ ਆਪਣੇ ਕਮਲ ਹੀਰ ਬਾਈ ਜੀ, ਆਨੰਦ ਉਤਸਵ ਕਨਸਰਟ ਆ। ਉੱਥੇ ਆ ਕੇ ਤੁਹਾਨੂੰ ਮਾਹੌਲ ਚਾਲ ਦਿਖਾਉਂਦੇ ਆ। ਵਾਈਬ ਪੂਰੀ ਗੁੱਡ ਆ, ਪੂਰੀ ਗੁੱਡ। ਤੇ ਹੁਣ ਆਪਾਂ ਜੀਐਨਈ ਆ ਗਏ ਆ, ਪਾਰਕਿੰਗ 'ਚ ਆ। ਅੱਗੇ ਚੱਲਦੇ ਆ ਆਪਾਂ, ਪਹਿਲਾਂ ਤੁਹਾਨੂੰ ਮਾਹੌਲ ਚਾਲ ਚੈੱਕ ਕਰਾਉਂਦੇ ਆ ਅੱਜ ਜੀਐਨਈ ਦਾ। ਕਿਉਂ ਵੀਰ?
ਹਾਂ ਹਾਂ, ਜ਼ਰੂਰ ਜ਼ਰੂਰ ਬਾਈ।
ਆ ਥਰਸਟੀ ਕਰੋ ਵੀ ਸਾਡੇ ਨਾਲ ਆ। ਲਓ ਜੀ, ਆ ਕਾਲਜ ਦਾ ਓਪਨ ਏਅਰ ਥੀਏਟਰ ਆ, ਦੇਖੋ ਪੂਰਾ ਖਚਾ ਖਚ ਭਰਿਆ ਹੋਇਆ। ਵਾਹ, ਕਿਆ ਬਾਤ ਹੈ! ਇੱਥੇ ਆਪਣਾ ਸ਼ੋਅ ਕਨਸਰਟ ਹੋਣ ਵਾਲਾ ਕਾਲਜ ਦਾ, ਆਨੰਦ ਉਤਸਵ ਦਾ। ਸੋ ਆ ਮੇਨ ਗੇਟ ਆ, ਇੱਕ ਨੰਬਰ ਗੇਟ ਤੇ ਆਪਾਂ ਨੂੰ ਇੱਥੋਂ ਹੀ ਐਂਟਰੀ ਮਿਲ ਗਈ ਸੀ ਤੇ ਇੱਥੋਂ ਹੀ ਆਪਣੇ ਕਮਲ ਭਾਜੀ ਨੇ ਐਂਟਰੀ ਕਰਨੀ ਆ। ਬਸ ਚੰਦ ਕੁ ਮਿੰਟਾਂ ਚ ਆਉਣ ਵਾਲੇ ਨੇ, ਅਨਾਉਂਸਮੈਂਟ ਤਾਂ ਹੋ ਰਹੀ ਆ। ਬਾਕੀ ਦੇਖੋ ਕਿੰਨਾ ਟਾਈਮ ਲਾਉਂਦੇ ਨੇ। ਢਾਈ ਵਜੇ ਦੇ ਖੜੇ ਆ, ਸਾਢੇ ਤਿੰਨ ਹੋ ਗਏ। ਬਾਕੀ ਭਾਜੀ ਆ ਜਾਓ ਯਾਰ ਛੇਤੀ, ਅਸੀਂ ਵੇਟ ਕਰਦੇ ਪਏ ਹਾਂ ਤੁਹਾਡੀ। ਤੁਹਾਡਾ ਅਸੀਂ ਕਨਸਰਟ ਸੁਣਨ ਆਏ ਹਾਂ ਅੱਜ। ਲੱਗਦਾ ਆ ਗਏ, ਆ ਗਏ। ਵਾਈਬ ਪੂਰੀ ਓਕੇ ਓਕੇ। ਲੈ ਆ ਗਈ, ਇਹ ਤਾਂ ਪ੍ਰਿੰਸੀਪਲ ਸਾਹਿਬਾਨ ਆ ਗਏ। ਸਾਨੂੰ ਲੱਗਿਆ ਕਿਤੇ ਕਮਲ ਭਾਜੀ ਨੇ। ਚਲੋ ਆਉਂਦੇ ਹੋਣੇ ਫਿਰ। ਇਹ ਆਪਣਾ ਜੀ ਕਲਾਸ ਫੈਲੋ ਆ ਵੀ ਕਲਾਸ ਫੈਲੋ, ਮਾੜੀ ਜਿਹੀ ਬਫੈਲੋ। ਹਾਂ, ਜਿੱਥੇ ਜਾਓ ਆਪਣੇ ਦਸ਼ਮੇਸ਼ ਸਕੂਲ ਦੇ ਦਸ਼ਮੇਸ਼ ਨਗਰ ਵਾਲੇ ਟੱਕਰ ਹੀ ਜਾਂਦੇ ਨੇ। ਆਹ ਆਪਣੇ ਬਾਈ ਜੀ ਬਹੁਤ ਘੈਂਟ ਗਾਉਂਦੇ ਨੇ। ਆਹ ਸੁਣੋ, ਇੱਕ ਵਾਰ ਆਵਾਜ਼ ਸੁਣੋ ਬਾਈ ਜੀ ਦੀ, ਇਹਨਾਂ ਨੇ ਰੌਣਕ ਲਾਈ ਰੱਖੀ ਪੂਰੀ, ਸਵਾਦ ਆ ਗਿਆ ਯਾਰ ਇਹ ਤਾਂ ਕੌਨਸਰਟ ਸੁਣ ਕੇ, ਦਿਲੋਂ ਬਹੁਤ ਵਧੀਆ ਸੀ। ਤੇ ਬਾਕੀ ਮੈਨੂੰ ਜੀ ਐਨ ਈ ਦੀ ਇੱਕ ਗੱਲ ਆ ਵਧੀਆ ਲੱਗੀ, ਦੇਖੋ ਸਾਰੇ ਦੇਖੋ ਸਾਰੇ ਪੱਗਾਂ ਵਾਲੇ ਨੇ ਲਗਭਗ ਜ਼ਿਆਦਾਤਰ। ਆਹ ਗੱਲ ਨਾ ਦਿਲ 'ਚ ਘਰ ਕਰ ਗਈ, ਸਵਾਦ ਆਇਆ ਜੀ ਐਨ ਈ ਜਾ ਕੇ ਪੂਰਾ। ਆਹ ਦੇਖੋ ਸਾਰੇ ਹੀ ਪੱਗਾਂ ਵਾਲੇ।
ਪੰਜਾਬ ਦਾ ਪੀਤਾ ਜਿੰਨੇ ਮਿੱਠੇ ਬੋਲ ਫਿਜ਼ਾ ਵਿੱਚ ਘੋਲਦਾ ਏ, ਜੁਰਤ ਪੱਟ ਤੇ ਸੂਝ-ਬੂਝ ਰੱਖਣ ਵਾਲਾ ਸੱਤਾ ਸੁਰਾਂ ਨੂੰ ਤਾਲ ਵਿੱਚ ਤੋਲਦਾ ਏ। ਲੋਕੀ ਆਖਦੇ ਨੇ ਜੋ ਲੋਕੀ ਆਖਦੇ ਨੇ ਜਦੋਂ ਗਾਉਂਦਾ ਏ ਕਮਲ ਹੀਰ, ਤੇ ਵਿੱਚ ਵਿਰਸਾ ਪੰਜਾਬ ਦਾ ਬੋਲਦਾ ਏ, ਵਿੱਚ ਵਿਰਸਾ ਪੰਜਾਬ ਦਾ ਬੋਲਦਾ ਏ। ਤੁਹਾਡੇ ਪੰਜਾਬੀ ਅਮੀਰ ਵਿਰਸੇ ਦੀਆਂ ਗੱਲਾਂ ਤੁਹਾਡੇ ਨਾਲ ਸਾਂਝੀ ਕਰਨ ਲਈ ਪੰਜਾਬ, ਪੰਜਾਬੀ ਔਰ ਪੰਜਾਬੀ ਸੱਭਿਆਚਾਰ ਦੀ ਗੱਲ ਦੇ ਨਾਲ ਆਪਣੇ ਵੱਲੋਂ ਗਾਏ ਗੀਤ, ਲੋਕ ਗੀਤ, ਲੋਕ ਤੱਤ, ਲੋਕ ਸੱਚਾਈਆਂ ਕਲੀਆਂ ਦੇ ਰੂਪ ਬਹੁਤ ਸਾਰੇ ਨਵੇਂ ਗੀਤ ਔਰ ਬਹੁਤ ਸਾਰੀਆਂ ਤੁਹਾਡੀਆਂ ਫਰਮਾਇਸ਼ਾਂ ਦੇ ਨਾਲ ਮੰਚ ਦੇ ਉੱਪਰ ਤਸ਼ਰੀਫ ਲੈ ਕੇ ਆ ਰਹੇ ਨੇ। ਕੁੜੀਏ ਨੀ ਸੱਗੀ ਫੁੱਲ ਵਾਲੀਏ, ਕੈਂਠੇ ਵਾਲਾ ਪੁੱਛੇ ਤੇਰਾ ਨਾਂ, ਫੇਮ ਕਮਲ ਹੀਰ।
ਕਿਆ ਬਾਤ ਹੈ ਤੁਹਾਡੀ। ਮਾਂ ਪੰਜਾਬੀ ਬੋਲੀ ਦਾ ਕਿੰਜ ਕਰਜ਼ ਦਿਆਂ, ਉਹ ਦਿੰਦੀ ਪਈ ਲੋਰੀ ਤੇ ਮੈਂ ਦਰਦ ਦਿਆਂ, ਦਰਦ ਦਿਆਂ। ਮਾਂ ਪੰਜਾਬੀ ਬੋਲੀ ਦਾ ਕਿੰਜ ਕਰਜ਼ ਦਿਆਂ, ਉਹ ਦਿੰਦੀ ਪਈ ਲੋਰੀ ਤੇ ਮੈਂ ਦਰਦ ਦਿਆਂ।
ਉਹ ਰਾਂਝਾ ਨੀ ਸੀ ਟਾਈਮ ਤੇ ਖੇੜੇ ਲਗਹੀ। ਉਹ ਰਾਂਝਾ ਨੀ ਸੀ ਟਾਈਮ ਤੇ ਖੇੜੇ ਲਗਹੀ। ਊਧਮ ਸਿੰਘ ਗੋਲੀ ਮਾਰੀ ਸਿੱਧੀ ਵਿੱਚ ਦਿਲ ਦੇ ਪਈ, ਪਿਸਟਲ ਤਾਂ ਮਿਲਣ ਬਾਜ਼ਾਰੋਂ ਜਿਗਰੇ ਨਾ, ਉਹ ਜਿਗਰੇ ਨਾ, ਉਹ ਜਿਗਰੇ ਨਾ ਮਿਲ ਕੇ ਪਈ। ਪਿਸਟਲ ਤਾਂ ਮਿਲਣ ਬਾਜ਼ਾਰੋਂ, ਜਿਗਰੇ ਨਾ ਮਿਲ ਕੇ ਪਈ, ਪਿਸਟਲ ਤਾਂ ਮਿਲਣ ਬਾਜ਼ਾਰੋਂ। ਸਰਕਾਰ ਥਾ ਨੀ ਧਾ ਥਾ ਨੀ ਧਾ ਮ ਪ ਧ ਪ ਮ ਗ ਮ ਪ ਧ ਪ ਮ ਗ ਰੇ ਧ। ਗੋਲੀਆਂ ਚਲਾ ਕੇ, ਗੋਲੀਆਂ ਚਲਾ ਕੇ ਪਛਤਾਉਂਦੇ ਨਹੀਂ ਉਹ ਸੂਰਮੇ ਕਦੇ। ਗੋਲੀਆਂ ਚਲਾ ਕੇ ਸਾਹਮਣੇ ਖਲੋ ਕੇ ਫੈਰ ਛਾਤੀ ਵਿੱਚ ਮਾਰ ਕੇ ਰੱਖ ਦਿੰਦੇ ਖਿੱਦੋ ਵਾਂਗੂ ਵੈਰੀ ਨੂੰ ਖਿਲਾਰ ਕੇ। ਝੜੀ ਹੋਈ ਖਾਕੀ ਨੂੰ ਭੁਲਾਉਂਦੇ ਨਹੀਂ ਉਹ ਸੂਰਮੇ ਕਦੇ। ਗੋਲੀਆਂ ਚਲਾ ਕੇ, ਗੋਲੀਆਂ ਚਲਾ ਕੇ ਪਛਤਾਉਂਦੇ ਨਹੀਂ ਉਹ ਸੂਰਮੇ ਕਦੇ। ਗੋਲੀਆਂ ਚਲਾ ਕੇ। ਇੱਕ ਆ ਹੁੰਦਾ ਨੱਚਣਾ, ਸਮਝੇ? ਇੱਕ ਆ ਹੁੰਦਾ। ਧਰਤੀ ਨੂੰ ਫੁੱਲ ਜਾਣ ਲੱਗਦੇ, ਤਾਂ ਕੁੜੀਏ ਨੀ ਸੱਗੀ ਫੁੱਲ ਵਾਲੀਏ। ਉਹ ਹੌਸਲੇ ਨੂੰ ਧਾਰ ਕੈਚ ਕਰਕੇ ਦਿਖਾ ਕਹਿੰਦੀ ਪਤਲੀ ਹੋਣਾ, ਕਹਿੰਦੀ ਪਤਲੀ ਹੋਣਾ, ਭੱਜਦੀ ਟਰੈਡਮਿਲ ਤੇ। ਕਹਿੰਦੀ ਪਤਲੀ ਹੋਣਾ, ਭੱਜਦੀ ਟਰੈਡਮਿਲ ਤੇ। ਕਹਿੰਦੀ ਪਤਲੀ ਹੋਣਾ, ਭੱਜਦੀ ਟਰੈਡਮਿਲ ਤੇ।
ਮੋਰ ਫੋਟੋ ਲਾਈ ਅੰਜਲੀਨਾ ਦੀ, ਓਏ ਹੋਏ ਓਏ ਹੋਏ, ਮੋਰ ਫੋਟੋ ਲਾਈ ਅੰਜਲੀਨਾ ਦੀ, ਰੱਬ ਹੀ ਜਾਣੇ, ਰੱਬ ਹੀ ਜਾਣੇ, ਰੱਬ ਹੀ ਜਾਣੇ ਆਈਡੀ ਕਿਹੜੀ ਹਸੀਨਾ ਦੀ, ਰੱਬ ਹੀ ਜਾਣੇ ਆਈਡੀ ਕਿਹੜੀ ਹਸੀਨਾ ਦੀ, ਰੱਬ ਹੀ ਜਾਣੇ ਆਈਡੀ ਕਿਹੜੀ ਹਸੀਨਾ ਦੀ। ਖੌਰੇ ਕਿਸ ਚੱਕੀ ਦਾ ਆਟਾ ਖਾਂਦੀ ਏ, ਉਹ ਖੌਰੇ ਕਿਸ ਚੱਕੀ ਦਾ ਆਟਾ ਖਾਂਦੀ ਏ, ਰੇਖਾ ਵਾਂਗੂ, ਉਹ ਰੇਖਾ ਵਾਂਗੂ, ਉਹ ਰੇਖਾ ਵਾਂਗੂ ਹੋਰ ਨਿਖਰਦੀ ਜਾਂਦੀ ਏ, ਰੇਖਾ ਵਾਂਗੂ ਹੋਰ ਨਿਖਰਦੀ ਜਾਂਦੀ ਏ, ਰੇਖਾ ਵਾਂਗੂ ਹੋਰ ਨਿਖਰਦੀ ਜਾਂਦੀ ਏ। ਲਈਆਂ ਪਰ ਸੀ ਨਹੀਂ ਕੀਤਾ ਤੇਰੇ ਲਈ, ਕਿਤੇ ਕੱਲੀ ਬਹਿ ਕੇ ਸੋਚੀ ਨੀ, ਕੀ ਨਹੀਂ ਕੀਤਾ ਤੇਰੇ ਲਈ।